ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਰੁੱਤ ਆ ਗਈ ਹੈ ਜੀ ਬੂਟੇ ਤਿਆਰ ਕਰਨ ਦੀ। ਇਸ ਰੁੱਤ ਬੂਟਿਆਂ ਨੂੰ ਗੁੱਟੀ ਵੀ ਬੰਨੀ ਜਾਂਦੀ ਹੈ ਤੇ ਪੇਂਦਾਂ ਵੀ ਵੱਧ ਤੋਂ ਵੱਧ ਲੱਗਦੀਆਂ। ਅੱਜ ਤੁਹਾਨੂੰ ਦੱਸਦੇ ਹਾਂ ਅਸੀਂ ਬਦਾਮ ਦਾ ਬੂਟਾ ਗੁੱਟੀ ਦੁਆਰਾ ਤਿਆਰ ਕਰਨਾ। ਜੇ ਕਿਸੇ ਵੀ ਮੇਰੇ ਵੀਰ ਭਾਈ ਦੇ ਇੱਕ ਬੂਟਾ ਬਦਾਮ ਦਾ ਲੱਗਿਆ, ਉਹਦੇ ਤੋਂ ਅਸੀਂ ਕਈ ਬੂਟੇ ਅੱਗੇ ਮੁਫਤ ਤਿਆਰ ਕਰਕੇ ਅੱਗੇ ਲਾ ਸਕਦੇ ਹਾਂ ਤੇ ਪੇਂਦ ਵਾਲੇ ਬੂਟੇ ਵਾਂਗੂ ਨਾਲ ਦੀ ਨਾਲ ਹੀ ਉਹਨੂੰ ਫਲ ਆਊਗਾ ਤੇ ਜਿਹੜੀ ਕਿਸਮ ਤੇ ਆਪਾਂ ਗੁੱਟੀ ਬੰਨਾਂਗੇ ਉਹੀ ਉਹਦੀ ਕਿਸਮ ਹੋਊਗੀ। ਠੀਕ ਹੈ ਜੀ। ਉਹਦੇ ਵਾਸਤੇ ਆਪਾਂ ਇੱਕ ਬਲੇਡ ਲੈਣਾ ਹੈ ਆਰੀ ਦਾ। ਆਰੀ ਦਾ ਬਲੇਡ ਲੈ ਕੇ ਇਸ ਜਗ੍ਹਾ ਤੇ ਕੱਟ ਲਾ ਲੈਣਾ ਇੱਕ ਇੰਚ ਦਾ, ਇਸ ਤਰ੍ਹਾਂ ਕਰਕੇ। ਇਸ ਤਰੀਕੇ ਨਾਲ ਕੱਟ ਲਾ ਕੇ ਆਹ ਜਿਹੜਾ ਹੈਗਾ ਵਿਚਾਲੇ ਸੱਕ ਆਪਾਂ ਲਾਹ ਲੈਣਾ। ਅੱਗੇ ਸੱਕ ਨਹੀਂ ਲੈਣ ਦੇਣਾ, ਓਨੀ ਜਗ੍ਹਾ ਤੋਂ ਹੀ ਲਾਹੁਣਾ। ਇਸ ਤਰ੍ਹਾਂ ਜਿਹੜਾ ਇੰਚੀ ਥਾਂ ਆਪਾਂ ਇਹ ਛਿੱਲ ਲੈਣਾ ਇਹਦਾ। ਬਹੁਤ ਸੌਖਾ ਤਰੀਕਾ। ਹਰ ਇੱਕ ਬੂਟੇ ਤੇ ਗੁੱਟੀ ਬੰਨੀ ਜਾ ਸਕਦੀ ਹੈ, ਚਾਹੇ ਅਮਰੂਦ ਦਾ ਹੈ, ਚਾਹੇ ਬਦਾਮ ਦਾ ਹੈ, ਚਾਹੇ ਕਿੰਨੂ ਹੈ, ਚਾਹੇ ਅਮਰੂਦ ਹੈ, ਚਾਹੇ ਸੰਤਰਾ ਹੈ, ਚਾਹੇ ਨਿੰਬੂ ਹੈ। ਇਸ ਤਰ੍ਹਾਂ ਛਿੱਲ ਕੇ ਇਸ ਤਰ੍ਹਾਂ ਦਾ ਗਲਾਸ ਲੈਣਾ ਆਪਾਂ। ਠੰਡੇ ਵਾਲਾ ਗਲਾਸ ਵੀ ਆਪਾਂ ਲੈ ਸਕਦੇ ਹਾਂ, ਕੋਈ ਵੀ ਗਲਾਸ ਆਪਾਂ ਲੈ ਸਕਦੇ ਹਾਂ। ਇਸ ਤਰ੍ਹਾਂ ਕੱਟ ਕੇ ਜਿਹੜਾ ਆਹ ਥਾਂ ਇਹ ਵਿੱਚ ਲੈ ਲੈਣਾ ਇਹਦੇ ਕੱਟਿਆ ਵਾ ਜਿਹੜਾ ਬੂਟੇ ਦਾ ਐਂ। ਤੇ ਇਸ ਤਰ੍ਹਾਂ ਲੈ ਕੇ ਇਹਦੇ ਉੱਪਰ ਆਪਾਂ ਕਾਗਜ਼ ਲਪੇਟਣਾ ਕੋਈ ਵੀ, ਚੰਗੀ ਤਰ੍ਹਾਂ ਨੂੰ ਨੱਪ ਦੇਣਾ। ਹਾਂ, ਕੋਈ ਵੀ ਕਾਗਜ਼ ਆਪਾਂ ਉੱਤੋਂ ਬੰਨ੍ਹ ਸਕਦੇ ਹਾਂ, ਹਵਾ ਨਾ ਇਹਨੂੰ ਲੱਗੇ। ਇਸ ਤਰੀਕੇ ਨਾਲ ਇਹਨੂੰ ਉੱਤੋਂ ਆਪਾਂ ਫਿਕਸ ਕਰ ਦੇਣਾ ਚੰਗੀ ਤਰ੍ਹਾਂ ਕਿ ਨਾ ਹੀ ਇਹ ਹਿੱਲੇ ਇੱਥੋਂ ਤੇ ਨਾ ਹੀ ਇਹਨੂੰ ਹਵਾ ਜਿਹੜੀ ਲੱਗੇ। ਪੂਰਾ ਘੁੱਟ ਕੇ ਇਹਨੂੰ ਬੰਨ੍ਹਣਾ।
ਇਸ ਤਰੀਕੇ ਨਾਲ ਇਹਨੂੰ ਬੰਨ੍ਹ ਲੈਣਾ ਤੇ ਥੋੜ੍ਹੀ ਜਿਹੀ ਜਗ੍ਹਾ ਜਿਹੜੀ ਵਿੱਚੋਂ ਛੱਡ ਦੇਣੀ ਹੈ ਇੱਥੋਂ ਨਾਲ ਦੀ, ਤਾਂ ਕਿ ਜਿਹੜੀ ਮਿੱਟੀ ਹੈ ਸੁੱਕੇ ਨਾ। ਦੋ ਚਾਰ ਦਿਨਾਂ ਮਗਰੋਂ ਥੋੜ੍ਹਾ ਜਿਹਾ ਪਾਣੀ ਗਲਾਸ ਨਾਲ ਇੱਥੇ ਪਾ ਲੈਣਾ ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ ਬੂਟਾ ਇਹਦੇ ਵਿੱਚ ਜੜ੍ਹਾਂ ਕੱਢਿਆ ਹੋਊਗਾ। ਜਦੋਂ ਜੜ੍ਹਾਂ ਕੱਢਿਆ ਆ, ਇਹਨੂੰ ਇਸ ਜਗ੍ਹਾ ਤੋਂ ਕੱਟ ਕੇ ਤੇ ਆ ਗਲਾਸ ਉੱਪਰੋਂ ਲਾਹ ਕੇ ਜਿੱਥੇ ਮਰਜ਼ੀ ਜ਼ਮੀਨ 'ਚ ਲਾ ਦਿਓ, ਲੱਗ ਜੂਗਾ। ਤੇ ਇਸੇ ਨਸਲ ਦਾ ਬੂਟਾ ਪੇਂਦ ਵਾਲੇ ਬੂਟੇ ਵਾਂਗੂ ਹੀ ਤਿਆਰ ਹੋਊਗਾ, ਨਾਲ ਦੀ ਨਾਲ ਫਲ ਚੱਕੂਗਾ ਤੇ ਜਿਹੜੀ ਕਿਸਮ ਦੇ ਬੂਟੇ ਤੇ ਆਪਾਂ ਗੁੱਟੀ ਬੰਨਾਂਗੇ ਉਹੀ ਕਿਸਮ ਹੋਊਗੀ। ਠੀਕ ਹੈ ਜੀ। ਇਸ ਤਰ੍ਹਾਂ ਅਸੀਂ ਇੱਕ ਬਦਾਮ ਦੇ ਬੂਟੇ ਤੋਂ ਜਿੰਨੀਆਂ ਮਰਜ਼ੀ ਗੁੱਟੀਆਂ ਬੰਨ੍ਹ ਕੇ ਜਿੰਨੇ ਮਰਜ਼ੀ ਬੂਟੇ ਆਪਾਂ ਤਿਆਰ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਇਹ ਸੀਗੀ ਜਾਣਕਾਰੀ ਗੁੱਟੀ ਨਾਲ ਬੂਟਾ ਤਿਆਰ ਕਰਨ ਦੀ। ਤੇ ਸਾਡੀ ਵੀਡੀਓ ਵੇਖਣ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਤਿ ਸ੍ਰੀ ਅਕਾਲ ਜੀ।